ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਮੇਰੇ ਵੱਲੋਂ ਆਪ ਸਭਨਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਮੇਰੇ ਭਾਈਓ ਅਤੇ ਭੈਣੋ, ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਅਸੀਂ ਪਰਮੇਸ਼ਵਰ ਦਾ ਸ਼ੁਕਰੀਆ ਅਦਾ ਕਰਦੇ ਹਾਂ ਜੋ ਕਿ ਸਰਵਸ਼ਕਤੀਮਾਨ ਪਰਮੇਸ਼ਵਰ ਨੇ ਸਾਨੂੰ ਅੱਜ ਦਾ ਸਮਾਂ, ਅੱਜ ਦਾ ਵੇਲਾ ਬਖਸ਼ਿਆ। ਅਸੀਂ ਪ੍ਰਭੂ ਜੀ ਦੇ ਪਵਿੱਤਰ ਨਾਮ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਖੁਦਾ ਅੱਜ ਤੁਹਾਨੂੰ ਆਪਣੀਆਂ ਰਹਿਮਤਾਂ ਦੇ ਨਾਲ, ਆਪਣੀਆਂ ਆਸ਼ੀਸ਼ਾਂ ਦੇ ਨਾਲ ਤੁਹਾਨੂੰ ਭਰਪੂਰ ਕਰੇ। ਅੱਜ ਅਸੀਂ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਵਿੱਚੋਂ, ਅੱਜ ਅਸੀਂ ਪਰਮੇਸ਼ਵਰ ਦੀ ਪਵਿੱਤਰ ਬਾਣੀ ਦੇ ਵਿੱਚੋਂ, ਮੇਰੇ ਭਾਈਓ ਤੇ ਭੈਣੋ, ਸਿੱਖਾਂਗੇ ਜਿਸ ਵਿਸ਼ੇ ਦੇ ਉੱਤੇ ਮੈਂ ਗੱਲ ਕਰਨੀ ਆ ਕਿ ਪਰਮੇਸ਼ਵਰ ਕਮਜ਼ੋਰ ਨਹੀਂ ਹੈ। ਅੱਜ ਦਾ ਵਿਸ਼ਾ ਪਰਮੇਸ਼ਵਰ ਕਮਜ਼ੋਰ ਨਹੀਂ ਹੈ ਕਿ ਜੋ ਕਿ ਤੁਹਾਨੂੰ ਬਚਾ ਨਾ ਸਕੇ। ਮੇਰੇ ਭਾਈਓ ਤੇ ਭੈਣੋ, ਸੱਚਮੁੱਚ ਜਿਹਦੀ ਅਸੀਂ ਬੰਦਗੀ ਕਰਦੇ ਆਂ, ਜਿਹਦੀ ਅਸੀਂ ਆਰਾਧਨਾ ਕਰਦੇ ਆਂ, ਜਿਹਦੀ ਅਸੀਂ ਮਹਿਮਾ ਕਰਦੇ ਆਂ, ਉਹ ਪਰਮੇਸ਼ਵਰ ਜਿਹੜਾ ਆ ਕਮਜ਼ੋਰ ਨਹੀਂ ਆ। ਉਹ ਪਰਮੇਸ਼ਵਰ ਜਿਹੜਾ ਆ ਨਿਰਬਲ ਨਹੀਂ ਆ। ਉਹ ਪਰਮੇਸ਼ਵਰ ਬੜਾ ਬਲਵਾਨ ਹੈ, ਉਹ ਪਰਮੇਸ਼ਵਰ ਬੜਾ ਮਹਾਨ ਹੈ। ਉਹ ਪਰਮੇਸ਼ਰ ਦੇ ਵਰਗਾ ਕੋਈ ਵੀ ਦੁਨੀਆ ਦੇ ਉੱਤੇ ਹੋ ਨਹੀਂ ਸਕਦਾ। ਇਸ ਲਈ ਅੱਜ ਅਸੀਂ ਪਰਮੇਸ਼ਵਰ ਦੇ ਜਿਉਂਦੇ ਕਲਾਮ ਦੇ ਵਿੱਚੋਂ ਅਸੀਂ ਸਿੱਖਣਾ, ਪਰਮੇਸ਼ਵਰ ਦੀ ਜਿਉਂਦੀ ਬਾਣੀ ਦੇ ਦੁਆਰਾ ਅਸੀਂ ਜਾਣਨਾ ਕਿ ਸਾਡਾ ਪਰਮੇਸ਼ਵਰ ਜਿਹਦੀ ਅਸੀਂ ਮਹਿਮਾ ਕਰਦੇ ਹਾਂ, ਉਹ ਕੀ ਕੀ ਕਰ ਸਕਦਾ। ਮੇਰੇ ਭਾਈਓ ਭੈਣੋ, ਬਹੁਤ ਸਾਰੇ ਲੋਕ ਯੀਸ਼ੂ ਮਸੀਹ ਦੀ ਤਾਕਤ ਦੇ ਉੱਤੇ ਉਂਗਲ ਚੱਕਦੇ। ਤੁਹਾਨੂੰ ਪਤਾ ਯੀਸ਼ੂ ਮਸੀਹ ਨੇ ਆਪਣੇ ਜੀਵਨ ਦੇ ਵਿੱਚ ਅਨੇਕਾਂ ਲੋਕਾਂ ਨੂੰ ਜੀਵਨ ਬਖਸ਼ਿਆ। ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਜ਼ਿੰਦਗੀ ਦੇ ਵਿੱਚ ਅਨੇਕਾਂ ਲੋਕਾਂ ਨੂੰ ਜੀਵਨ ਪ੍ਰਦਾਨ ਕੀਤਾ ਹੈ। ਪ੍ਰਭੂ ਯੀਸ਼ੂ ਮਸੀਹ ਨੇ ਅਨੇਕਾਂ ਲੋਕਾਂ ਨੂੰ ਜ਼ਿੰਦਗੀ ਦਿੱਤੀ। ਯੀਸ਼ੂ ਮਸੀਹ ਨੇ ਅਨੇਕਾਂ ਲੋਕਾਂ ਨੂੰ ਰਿਹਾਈ ਦਿੱਤੀ। ਯੀਸ਼ੂ ਮਸੀਹ ਨੇ ਅਨੇਕਾਂ ਲੋਕਾਂ ਨੂੰ ਜੀਵਨ ਪ੍ਰਦਾਨ ਕੀਤਾ ਹੈ। ਬਹੁਤ ਸਾਰੇ ਲੋਕਾਂ ਨੇ ਬਿਮਾਰੀਆਂ ਤੋਂ ਛੁਟਕਾਰਾ ਪਾਇਆ, ਪਾਪਾਂ ਤੋਂ ਆਜ਼ਾਦੀ ਪਾਈ। ਬਹੁਤ ਸਾਰੇ ਲੋਕਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਦੀ ਉਸ ਸੱਚੀ ਅਸੀਮ ਸ਼ਾਂਤੀ ਨੂੰ ਪ੍ਰਾਪਤ ਕੀਤਾ ਹੈ। ਯੀਸ਼ੂ ਮਸੀਹ ਨੇ ਅਦਭੁਤ ਕੰਮ ਕੀਤੇ। ਬਾਈਬਲ ਵਿੱਚ ਲਿਖਿਆ ਗਿਆ ਕਿ ਜੇਕਰ ਸਾਰੇ ਕੰਮ ਲਿਖੇ ਜਾਂਦੇ ਤਾਂ ਇਸ ਧਰਤੀ ਦੇ ਵਿੱਚ ਇੰਨੀ ਜਗ੍ਹਾ ਨਹੀਂ ਸੀ ਵੀ ਅਸੀਂ ਉਸ ਕਿਤਾਬ ਨੂੰ ਰੱਖ ਸਕੀਏ। ਇੰਨੇ ਵੱਡੇ ਵਰਣਨ ਜਿਹੜੇ ਆ ਯਿਸੂ ਮਸੀਹ ਦੇ ਕੰਮਾਂ ਦੇ ਆ, ਪਰ ਸਾਰੇ ਬਾਈਬਲ 'ਚ ਨਹੀਂ ਲਿਖੇ ਗਏ। ਬੜੀਆਂ ਖਾਸ-ਖਾਸ ਹੀ ਗੱਲਾਂ ਲਿਖੀਆਂ ਗਈਆਂ। ਬਿਲਕੁਲ ਥੋੜ੍ਹੀਆਂ ਜਿਹੇ ਕੰਮ ਹੀ ਯਿਸੂ ਮਸੀਹ ਦੇ ਬਾਈਬਲ ਦੇ ਅੰਦਰ ਦਰਜ ਕੀਤੇ ਗਏ, ਪਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਬਾਈਬਲ ਦੇ ਵਿੱਚ ਨਹੀਂ ਲਿਖੀਆਂ ਗਈਆਂ। ਸੋ ਇਸ ਲਈ ਮੇਰੇ ਭਾਈ ਭੈਣੋ, ਅਸੀਂ ਪਰਮੇਸ਼ਵਰ ਦੇ ਜਿਉਂਦੇ ਕਲਾਮ ਦੇ ਵਿੱਚੋਂ, ਪਰਮੇਸ਼ਵਰ ਦੀ ਜਿਉਂਦੀ ਬਾਣੀ ਦੇ ਵਿੱਚੋਂ ਅਸੀਂ ਸਿੱਖਣਾ, ਪਰਮੇਸ਼ਵਰ ਦੇ ਜਿਉਂਦੇ ਪੈਗਾਮ ਦੇ ਵਿੱਚੋਂ ਅਸੀਂ ਸਿੱਖਣਾ ਕਿ ਪਰਮੇਸ਼ਵਰ ਸਾਡਾ ਕਮਜ਼ੋਰ ਨਹੀਂ ਹੈ, ਪਰਮੇਸ਼ਵਰ ਸਾਡਾ ਨਿਰਬਲ ਨਹੀਂ ਆ, ਪਰਮੇਸ਼ਵਰ ਸਾਡਾ ਕਮਜ਼ੋਰ ਨਹੀਂ ਹੈ ਕਿ ਉਹ ਸਾਨੂੰ ਬਚਾ ਨਾ ਸਕੇ, ਕਿਉਂਕਿ ਪਰਮੇਸ਼ਵਰ ਬਹੁਤ ਮਹਾਨ ਹੈ, ਪਰਮੇਸ਼ਵਰ ਬਹੁਤ ਸ਼ਕਤੀਸ਼ਾਲੀ ਪਰਮੇਸ਼ਵਰ ਹੈ, ਪਰਮੇਸ਼ਵਰ ਬਹੁਤ ਅਦਭੁਤ ਪਰਮੇਸ਼ਵਰ ਆ। ਪਰਮੇਸ਼ਵਰ ਇੰਨਾ ਤਾਕਤਵਰ ਹੈ ਕਿ ਉਹਦੀ ਤਾਕਤ ਦਾ ਅਸੀਂ ਅੰਦਾਜ਼ਾ ਵੀ ਲਗਾ ਨਹੀਂ ਸਕਦੇ। ਤੁਸੀਂ ਆਪਣੇ ਘਰ ਦੇ ਵਿੱਚ ਜਦੋਂ ਮਿਸਤਰੀ ਲਾਉਂਦੇ ਹੋ, ਜਦੋਂ ਤੁਸੀਂ ਆਪਣੇ ਘਰ ਵਿੱਚ ਮਿਸਤਰੀ ਲਾਉਂਦੇ ਆ ਤੇ ਤੁਸੀਂ ਇੱਕ ਕਮਰਾ ਬਣਾਉਣਾ, ਤੇ ਮਿਸਤਰੀ ਸਭ ਤੋਂ ਪਹਿਲਾਂ ਕੀ ਕਰਦਾ ਆ? ਇੱਕ ਨੀਂਹ ਕੱਢਦਾ ਆ, ਇੱਕ ਮਜ਼ਬੂਤ ਨੀਂਹ ਬਣਾਉਂਦਾ ਆ। ਉਹਦੇ ਵਿੱਚ ਅੱਜ ਦੀ ਟੈਕਨੋਲੋਜੀ ਦੇ ਅਕੋਰਡਿੰਗ ਟਾਈ ਬੀਮ ਪਾ ਕੇ ਉਹਦੇ ਵਿੱਚ ਪਿੱਲਰ ਖੜੇ ਕੀਤੇ ਜਾਂਦੇ ਆ, ਬੀਮ ਪਾਏ ਜਾਂਦੇ ਆ। ਔਰ ਉਸ ਤੋਂ ਇਲਾਵਾ ਪਰਮੇਸ਼ਰ ਦਾ ਵਚਨ ਵੀ ਦੱਸਦਾ ਆ ਵੀ ਇੱਕ ਰਾਜ ਮਿਸਤਰੀ ਜੇ ਚੰਗੀ ਨੀਂਹ ਬਣਾਊਗਾ ਤੇ ਚੰਗਾ ਘਰ ਬਣੂਗਾ। ਇਹ ਵਚਨ 'ਚ ਵੀ ਲਿਖੀ ਆ ਗੱਲ। ਔਰ ਇਸੇ ਤਰ੍ਹਾਂ ਮਿਸਤਰੀ ਕੀ ਕਰਦਾ ਹੈ? ਨੀਂਹ ਬਣਾਉਂਦਾ ਆ, ਫਿਰ ਦੀਵਾਰਾਂ ਕੱਢਦਾ ਆ, ਫਿਰ ਛੱਤ ਪਾਉਂਦਾ ਆ। ਪਰ ਕੋਈ ਮਿਸਤਰੀ ਇਦਾਂ ਦਾ ਤੁਹਾਨੂੰ ਮਿਲਿਆ ਅੱਜ ਤੱਕ? ਤੁਹਾਡੇ ਘਰ ਵਿੱਚ ਜਾਂ ਤੁਹਾਡੀ ਜਾਣਕਾਰੀ ਵਿੱਚ ਕੋਈ ਇੰਜੀਨੀਅਰ, ਕੋਈ ਮਿਸਤਰੀ ਇਦਾਂ ਦਾ ਤੁਹਾਨੂੰ ਮਿਲਿਆ ਹੋਵੇ ਜਿਹੜਾ ਬਿਨਾਂ ਦੀਵਾਰਾਂ ਤੋਂ, ਬਿਨਾਂ ਪਿੱਲਰਾਂ ਤੋਂ, ਬਿਨਾਂ ਕਿਸੇ ਸਪੋਰਟ ਦੇ ਲੈਂਟਰ ਖੜਾ ਕਰੇ? ਹੈ ਕੋਈ? ਮੇਰੇ ਭਾਈਓ ਭੈਣੋ, ਦੁਨੀਆ ਦੇ ਕਿਸੇ ਵੀ ਕੋਨੇ 'ਚ ਚੱਲ ਜਾਓ, ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਤੁਸੀਂ ਪਹੁੰਚ ਜਾਓ, ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ ਚਲੇ ਜਾਓ, ਤੁਹਾਨੂੰ ਦੁਨੀਆ ਦੇ ਵਿੱਚ ਕਿਤੇ ਵੀ ਐਸਾ ਮਿਸਤਰੀ ਨਹੀਂ ਮਿਲਣਾ। ਪਰ ਜਿਸ ਪ੍ਰਭੂ ਦੀ ਗੱਲ ਮੈਂ ਕਰ ਰਿਹਾ ਹਾਂ, ਪਰ ਜਿਸ ਪਰਮੇਸ਼ਰ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿਸ ਪਰਮੇਸ਼ਰ ਦੇ ਬਾਰੇ ਮੈਂ ਤੁਹਾਨੂੰ ਦੱਸ ਰਿਹਾ, ਉਹਦੀ ਮਹਾਨਤਾ ਦੀ ਜੇ ਮੈਂ ਗੱਲ ਕਰਾਂ ਤੇ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਉਹਨੇ ਬਿਨਾਂ ਪਿੱਲਰਾਂ ਤੋਂ, ਬਿਨਾਂ ਦੀਵਾਰਾਂ ਤੋਂ ਆਕਾਸ਼ ਖੜਾ ਕੀਤਾ ਹੈ। ਬਿਨਾਂ ਪਿੱਲਰਾਂ ਤੋਂ, ਬਿਨਾਂ ਦੀਵਾਰਾਂ ਤੋਂ ਉਹਨੇ ਕੀ ਕੀਤਾ? ਆਕਾਸ਼ ਖੜਾ ਕੀਤਾ ਹੈ। ਔਰ ਇੰਨੀ ਉਹਦੀ ਮਹਾਨਤਾ ਆ, ਇੰਨਾ ਉਹ ਸਰਵਸ਼ਕਤੀਮਾਨ ਪਰਮੇਸ਼ਵਰ ਹੈ, ਇੰਨਾ ਉਹ ਤਾਕਤਵਰ ਪਰਮੇਸ਼ਵਰ ਹੈ। ਇਸ ਲਈ ਮੇਰੇ ਭਾਈ ਭੈਣੋ, ਮੈਂ ਇਹੀ ਗੱਲ ਕਵਾਂਗਾ, ਉਹ ਕਮਜ਼ੋਰ ਨਹੀਂ ਆ। ਉਹਨੇ ਅੱਜ ਤੱਕ ਕੋਈ ਦੀਵਾਰ ਨਹੀਂ ਖੜੀ ਕੀਤੀ, ਉਹਨੇ ਅੱਜ ਤੱਕ ਕੋਈ ਪਿੱਲਰ ਨਹੀਂ ਅਸਮਾਨ ਦੇ ਥੱਲੇ ਖੜਾ ਕੀਤਾ। ਅਸਮਾਨ ਅੱਜ ਵੀ ਖੜਾ, ਹਜ਼ਾਰਾਂ ਸਾਲਾਂ ਤੋਂ ਖੜਾ ਆ, ਜਿਹੜਾ ਕਦੀ ਵੀ ਡਿੱਗਿਆ ਨਹੀਂ ਆ, ਅੱਜ ਵੀ ਸਥਿਰ ਹੈ। ਕਿਉਂ ਸਥਿਰ ਹੈ? ਇਹ ਖੁਦਾ ਦੀ ਕਾਰੀਗਰੀ ਹੈ, ਇਹ ਖੁਦਾ ਦੀ ਤਾਕਤ ਹੈ, ਇਹ ਪਰਮੇਸ਼ਵਰ ਦਾ ਬਲ ਹੈ, ਇਹ ਪਰਮੇਸ਼ਵਰ ਦੀ ਮਹਾਨਤਾ ਆ, ਇਹ ਪਰਮੇਸ਼ਵਰ ਦਾ ਅਸਲੀ ਸਰੂਪ ਹੈ ਜਿਹੜਾ ਖੁਦਾ ਦੇ ਕੰਮਾਂ ਦੇ ਵਿੱਚ ਨਜ਼ਰ ਆਉਂਦਾ। ਅਸਲੀ ਸਰੂਪ ਹੈ ਜਿਹੜਾ ਸਾਨੂੰ ਪਰਮੇਸ਼ਰ ਦੇ ਕੰਮਾਂ ਦੇ ਵਿੱਚ ਨਜ਼ਰ ਆਉਂਦਾ। ਇਸ ਲਈ ਮੇਰੇ ਭਾਈਓ ਭੈਣੋ, ਮੈਂ ਤੁਹਾਡੇ ਨਾਲ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਅੱਜ ਲੋਕ ਪਰਮੇਸ਼ਵਰ ਨੂੰ ਕਮਜ਼ੋਰ ਸਮਝਦੇ ਆ, ਅੱਜ ਲੋਕ ਪਰਮੇਸ਼ਵਰ ਨੂੰ ਨਿਰਬਲ ਸਮਝਦੇ ਆ, ਅੱਜ ਲੋਕ ਪਰਮੇਸ਼ਵਰ ਨੂੰ ਇੱਕ ਆਮ ਵਿਅਕਤੀ ਦੀ ਤਰ੍ਹਾਂ ਸਮਝਦੇ ਆ। ਪਰ ਮੇਰੇ ਭਾਈ ਭੈਣੋ, ਪਰਮੇਸ਼ਵਰ ਜੋ ਹੈ ਬਹੁਤ ਜ਼ਿਆਦਾ ਸਾਮਰਥੀ ਹੈ। ਪਰਮੇਸ਼ਵਰ ਦੇ ਹਰੇਕ ਕੰਮ ਸਾਡੇ ਕੰਮਾਂ ਤੋਂ ਅਲੱਗ ਹੈ। ਪਰਮੇਸ਼ਵਰ ਸਾਡੇ ਤੋਂ ਵੱਖਰਾ ਸੋਚਦਾ, ਪਰਮੇਸ਼ਵਰ ਸਾਡੇ ਤੋਂ ਵੱਖਰਾ ਸੋਚਦਾ, ਪਰਮੇਸ਼ਵਰ ਦੀ ਸੋਚ ਸਾਡੇ ਨਾਲੋਂ ਵੱਖਰੀ ਹੈ, ਪਰਮੇਸ਼ਵਰ ਸਾਡੇ ਨਾਲੋਂ ਵੱਖਰੇ ਤਰੀਕੇ ਦੇ ਨਾਲ ਕੰਮ ਕਰਦਾ। ਇਸ ਲਈ ਅੱਜ ਅਸੀਂ ਖੁਦਾ ਦੇ ਕਲਾਮ ਦੇ ਵਿੱਚੋਂ, ਅੱਜ ਅਸੀਂ ਪਰਮੇਸ਼ਵਰ ਦੇ ਜਿਉਂਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪਰਮੇਸ਼ਵਰ ਦੀਆਂ ਸੋਚਾਂ ਵੀ ਸਾਡੇ ਤੋਂ ਵੱਡੀਆਂ ਆ, ਉਹਦਾ ਕੰਮ ਵੀ ਸਾਡੇ ਤੋਂ ਵੱਡੇ ਆ, ਉਹਦੀਆਂ ਯੋਜਨਾ ਵੀ ਸਾਡੇ ਤੋਂ ਵੱਡੀਆਂ ਆ। ਸਾਡੀਆਂ ਯੋਜਨਾ ਵੀ ਛੋਟੀਆਂ, ਸਾਡੀਆਂ ਸੋਚਾਂ ਵੀ ਛੋਟੀਆਂ, ਸਾਡੇ ਕੰਮ ਵੀ ਛੋਟੇ ਆ, ਪਰ ਖੁਦਾ ਜਿਹੜਾ ਆ ਉਹ ਸਾਡੀ ਜ਼ਿੰਦਗੀ ਦੇ ਵਿੱਚ ਆਪਣੇ ਅਦਭੁਤ ਕੰਮ ਕਰਨ ਦੀ ਸਮਰੱਥਾ ਰੱਖਦਾ ਆ। ਖੁਦਾ ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਆਪਣੇ ਅਨੇਕਾਂ ਅਦਭੁਤ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਨ ਦੀ ਸਮਰੱਥਾ ਰੱਖਦਾ। ਇਸ ਲਈ ਮੇਰੇ ਭਾਈਓ ਤੇ ਭੈਣੋ, ਪਰਮੇਸ਼ਵਰ ਦਾ ਜਿਉਂਦਾ ਪੈਗਾਮ ਇਹ ਗੱਲ ਕਹਿੰਦਾ ਆ, ਪਰਮੇਸ਼ਵਰ ਦਾ ਕਲਾਮ ਸਾਨੂੰ ਇਹ ਗੱਲ ਦੱਸਦਾ ਆ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਨੂੰ ਛੋਟਾ ਨਾ ਸਮਝੀਏ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਨੂੰ ਨਿਰਬਲ ਨਾ ਸਮਝੀਏ, ਅਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਨੂੰ ਕਮਜ਼ੋਰ ਨਾ ਸਮਝੀਏ। ਉਹ ਬਹੁਤ ਮਹਾਨ ਹੈ। ਜਦੋਂ ਬਾਈਬਲ ਦੇ ਵਿੱਚ ਪੜ੍ਹਦੇ ਆ, ਯਸ਼ਾਇਆ ਨਬੀ ਦੀ ਪੁਸਤਕ 59 ਅਧਿਆਇ, ਪਵਿੱਤਰ ਬਾਈਬਲ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਯਸ਼ਾਇਆ ਨਬੀ ਦੀ ਪੁਸਤਕ 59 ਅਧਿਆਇ, ਉੱਥੇ ਲਿਖਿਆ, ਪਰਮੇਸ਼ਵਰ ਦਾ ਹੱਥ ਛੋਟਾ ਨਹੀਂ ਕਿ ਉਹ ਤੁਹਾਨੂੰ ਬਚਾ ਨਾ ਸਕੇ। ਬਾਈਬਲ 'ਚ ਕੀ ਲਿਖਿਆ ਗਿਆ? ਪਰਮੇਸ਼ਵਰ ਦਾ ਹੱਥ ਛੋਟਾ ਨਹੀਂ ਕਿ ਉਹ ਤੁਹਾਨੂੰ ਬਚਾ ਨਾ ਸਕੇ। ਪਰਮੇਸ਼ਵਰ ਦੇ ਕੰਨ ਭਾਰੀ ਨਹੀਂ ਆ ਕਿ ਉਹ ਤੁਹਾਡੀ ਸੁਣ ਨਾ ਸਕੇ। ਬਾਈਬਲ ਕੀ ਸਿਖਾਉਂਦੀ ਹੈ ਕਿ ਪਰਮੇਸ਼ਰ ਦਾ ਹੱਥ ਛੋਟਾ ਨਹੀਂ ਵੀ ਤੁਹਾਨੂੰ ਬਚਾ ਨਾ ਸਕੇ। ਪਰਮੇਸ਼ਰ ਦੇ ਕੰਨ ਭਾਰੀ ਨਹੀਂ ਆ। ਭਾਰੀ ਦਾ ਮਤਲਬ ਪਰਮੇਸ਼ਰ ਦੇ ਕੰਨ ਬੋਲੇ ਨਹੀਂ ਕਿ ਤੁਹਾਡੀ ਸੁਣੇ ਨਾ। ਨਾ ਤੇ ਪਰਮੇਸ਼ਰ ਦਾ ਹੱਥ ਛੋਟਾ ਆ, ਨਾ ਪਰਮੇਸ਼ਰ ਦੇ ਕੰਨ ਭਾਰੀ। ਪਰਮੇਸ਼ਰ ਦਾ ਹੱਥ ਵੀ ਬਲਵਾਨ ਹੈ, ਤਾਕਤਵਰ ਹੈ, ਔਰ ਪਰਮੇਸ਼ਰ ਦੇ ਕੰਨ ਵੀ ਦਰੁਸਤ ਹੈ। ਉਹ ਬਚਾਉਣ ਦੀ ਸ਼ਮਤਾ ਵੀ ਰੱਖਦਾ ਆ ਔਰ ਉਹ ਸੁਣਨ ਦੀ ਤਾਕਤ ਵੀ ਰੱਖਦਾ ਆ। ਪਰ ਨਾ ਤੇ ਸਾਡੀ ਦੁਆ ਸੁਣੀ ਜਾਂਦੀ ਹੈ, ਨਾ ਸਾਡੀ ਜ਼ਿੰਦਗੀ 'ਚ ਪਰਮੇਸ਼ਰ ਦਾ ਕੋਈ ਕੰਮ ਹੁੰਦਾ। ਕੀ ਪਰਮੇਸ਼ਰ ਕਮਜ਼ੋਰ ਹੈ? ਕੀ ਪਰਮੇਸ਼ਰ ਨਿਰਬਲ ਹੈ? ਕੀ ਪਰਮੇਸ਼ਰ ਜਿਹੜਾ ਆ ਸਾਡੇ ਸੋਚ ਦੇ ਹਿਸਾਬ ਦੇ ਨਾਲ ਹੈ? ਨਹੀਂ, ਪਰਮੇਸ਼ਰ ਬਹੁਤ ਬਲਵਾਨ ਪਰਮੇਸ਼ਰ ਹੈ। ਪਰਮੇਸ਼ਰ ਬਹੁਤ ਤਾਕਤਵਰ ਪਰਮੇਸ਼ਰ ਹੈ। ਪਰਮੇਸ਼ਰ ਬਹੁਤ ਸ਼ਕਤੀਸ਼ਾਲੀ ਪਰਮੇਸ਼ਰ ਹੈ। ਪਰਮੇਸ਼ਰ ਜਿਹੜਾ ਆ ਬਹੁਤ ਅਦਭੁਤ ਪਰਮੇਸ਼ਰ ਹੈ, ਜਿਹੜਾ ਆਪਣੇ ਅਦਭੁਤ ਤਰੀਕੇ ਦੇ ਨਾਲ ਕੰਮ ਕਰਦਾ ਹੈ। ਪਰ ਜੇ ਨਹੀਂ ਬਚਾਉਂਦਾ ਸਾਨੂੰ, ਉਹਦੇ 'ਚ ਸਾਡੀ ਗਲਤੀ ਹੈ। ਜੇ ਪਰਮੇਸ਼ਰ ਸਾਡੀ ਸੁਣਦਾ ਨਹੀਂ, ਉਹਦੇ ਵਿੱਚ ਸਾਡੀ ਗਲਤੀ ਹੈ। ਬਾਈਬਲ 'ਚ ਲਿਖਿਆ, ਅਗਲੀ ਗੱਲ ਲਿਖੀ ਹੈ, ਕਿਉਂ ਨਹੀਂ ਪਰਮੇਸ਼ਰ ਕੰਮ ਕਰਦਾ? ਕਿਉਂ ਨਹੀਂ ਪਰਮੇਸ਼ਰ ਸੁਣਦਾ ਸਾਡੀ? ਕਿਉਂ ਪਰਮੇਸ਼ਰ ਸਾਡੀਆਂ ਪ੍ਰਾਰਥਨਾ ਦਾ ਉੱਤਰ ਨਹੀਂ ਦਿੰਦਾ? ਕਿਉਂ ਪਰਮੇਸ਼ਰ ਸਾਡੀ ਦੁਹਾਈ ਨੂੰ ਸੁਣਦਾ ਨਹੀਂ? ਕਿਉਂ ਪਰਮੇਸ਼ਰ ਸਾਨੂੰ ਬਚਾਉਂਦਾ ਨਹੀਂ? ਮੈਂ ਸਾਰੀ ਆਇਤ ਨੂੰ ਕੰਪਲੀਟ ਕਰਾਂਗਾ। ਲਿਖਿਆ, ਪਰਮੇਸ਼ਵਰ ਦਾ ਹੱਥ ਛੋਟਾ ਨਹੀਂ ਆ ਕਿ ਉਹ ਤੁਹਾਨੂੰ ਬਚਾਵੇ ਨਾ, ਪਰਮੇਸ਼ਰ ਦੇ ਕੰਨ ਭਾਰੀ ਨਹੀਂ ਕਿ ਉਹ ਤੁਹਾਡੀ ਸੁਣੇ ਨਾ। ਔਰ ਅੱਗੇ ਲਿਖਿਆ, ਸਗੋਂ ਤੁਹਾਡੀਆਂ ਬਦੀਆਂ ਨੇ ਪਰਮੇਸ਼ਰ ਅਤੇ ਤੁਹਾਡੇ ਵਿਚਕਾਰ ਜੁਦਾਈ ਪਾ ਦਿੱਤੀ। ਇਹ ਲਿਖਿਆ ਗਿਆ, ਸਗੋਂ ਤੁਹਾਡੀਆਂ ਬਦੀਆਂ ਨੇ ਪਰਮੇਸ਼ਵਰ ਅਤੇ ਤੁਹਾਡੇ ਵਿਚਕਾਰ ਜੁਦਾਈ ਪਾ ਦਿੱਤੀ। ਮੇਰੇ ਭਾਈਓ ਭੈਣੋ, ਇਹ ਗੱਲ ਸੱਚ ਹੈ, ਇਹ ਗੱਲ ਸੱਚ ਹੈ। ਸਗੋਂ ਪਰਮੇਸ਼ਵਰ ਦਾ ਵਚਨ ਕਹਿੰਦਾ, ਤੁਹਾਡੀਆਂ ਬਦੀਆਂ ਨੇ, ਤੁਹਾਡੇ ਗੁਨਾਹਾਂ ਨੇ ਪਰਮੇਸ਼ਵਰ ਅਤੇ ਤੁਹਾਡੇ ਵਿਚਕਾਰ ਕੀ ਕਰ ਦਿੱਤੀ ਹੈ? ਇੱਕ ਜੁਦਾਈ ਪਾ ਦਿੱਤੀ ਹੈ ਕਿ ਖੁਦਾ ਦੇ ਨਾਲ ਸਾਡਾ ਰਿਸ਼ਤਾ ਹੀ ਨਾ ਰਵੇ। ਜੇ ਅੱਜ ਪਰਮੇਸ਼ਵਰ ਨਹੀਂ ਸੁਣਦਾ, ਜੇ ਅੱਜ ਪਰਮੇਸ਼ਵਰ ਨਹੀਂ ਬਚਾਉਂਦਾ, ਉਹਦਾ ਇੱਕ ਕਾਰਨ ਹੈ ਪਾਪ।
ਪਾਪ ਹੀ ਸਾਡੇ ਤੇ ਸਾਡੇ ਪਰਮੇਸ਼ਰ ਦੇ ਵਿਚਕਾਰ ਇੱਕ ਦਰਾਰ ਹੈ। ਸਾਡੀਆਂ ਬਦੀਆਂ, ਸਾਡੇ ਗੁਨਾਹ, ਸਾਡਾ ਜੀਵਨ ਪਵਿੱਤਰਤਾਈ ਵਾਲਾ ਨਹੀਂ, ਸਾਡੀ ਜ਼ਿੰਦਗੀ ਖੁਦਾ ਦੇ ਹੁਕਮਾਂ ਤੇ ਚੱਲਣ ਵਾਲੀ ਨਹੀਂ, ਸਾਡਾ ਜੀਵਨ ਪਰਮੇਸ਼ਰ ਦੀ ਵਾਚਾ ਨੂੰ, ਸਾਡਾ ਜੀਵਨ ਪਰਮੇਸ਼ਰ ਦੀਆਂ ਵਿਧੀਆਂ ਨੂੰ ਮੰਨਣ ਵਾਲਾ ਨਹੀਂ, ਜਿਹਦੇ ਕਾਰਨ ਪਰਮੇਸ਼ਰ ਸਾਡੀ ਪ੍ਰਾਰਥਨਾ ਦਾ ਸਾਨੂੰ ਉੱਤਰ ਨਹੀਂ ਦਿੰਦਾ, ਜਿਹਦੇ ਕਾਰਨ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਾਰਥਨਾ ਦਾ ਉੱਤਰ ਨਹੀਂ ਆਉਂਦਾ। ਜੇਕਰ ਅਸੀਂ ਪਾਪ ਦਾ ਤਿਆਗ ਕਰੀਏ, ਠੱਗੀ, ਬੇਈਮਾਨੀ, ਧੋਖਾ ਧੜੀ ਦਾ ਤਿਆਗ ਕਰੀਏ ਤੇ ਨਸ਼ਿਆਂ ਦਾ ਤਿਆਗ ਕਰੀਏ, ਹਰ ਬੁਰਾਈ ਦਾ ਤਿਆਗ ਕਰੀਏ, ਹਰ ਇੱਕ ਭੈੜੇ ਕੰਮ ਦਾ ਤਿਆਗ ਕਰੀਏ, ਹਰ ਇੱਕ ਬੁਰਾਈ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਬਾਹਰ ਕੱਢ ਦਈਏ, ਤੇ ਬਾਈਬਲ ਦੇ ਵਿੱਚ ਲਿਖਿਆ, ਤੁਸੀਂ ਗੱਲਾਂ ਹੀ ਕਰਦੇ ਹੋਵੋਗੇ ਤੇ ਮੈਂ ਤੁਹਾਡੀ ਸੁਣ ਲਵਾਂਗਾ। ਪਵਿੱਤਰ ਬਾਈਬਲ ਦੱਸਦੀ ਹੈ, ਤੁਸੀਂ ਗੱਲਾਂ ਹੀ ਕਰਦੇ ਹੋਵੋਗੇ ਤੇ ਮੈਂ ਤੁਹਾਡੀ ਪ੍ਰਾਰਥਨਾ ਨੂੰ ਸੁਣ ਲਵਾਂਗਾ। ਮੇਰੇ ਭਾਈਓ ਭੈਣੋ, ਸੱਚਮੁੱਚ ਪਰਮੇਸ਼ਰ ਦਾ ਵਚਨ ਸੱਚ ਹੈ, ਪਰਮੇਸ਼ਰ ਦਾ ਵਚਨ ਅਟਲ ਹੈ, ਪਰਮੇਸ਼ਰ ਦਾ ਵਚਨ ਸਥਿਰ ਹੈ। ਅਸੀਂ ਗੱਲਾਂ ਹੀ ਕਰਦੇ ਹੋਵਾਂਗੇ ਆਪਸ ਵਿੱਚ, ਅਸੀਂ ਸੋਚਦੇ ਹੀ ਹੋਵਾਂਗੇ ਤੇ ਪਰਮੇਸ਼ਰ ਸਾਡੀ ਸੋਚ ਦਾ ਉੱਤਰ ਸਾਨੂੰ ਦੇ ਦੂਗਾ, ਸਾਡੀਆਂ ਗੱਲਾਂ ਸਾਡੀ ਜ਼ਿੰਦਗੀ 'ਚ ਪੂਰੀਆਂ ਕਰ ਦੂਗਾ। ਪਰ ਕਦੋਂ ਹੋਣੀਆਂ? ਕਦੋਂ ਪਰਮੇਸ਼ਰ ਦਾ ਕਲਾਮ ਪੂਰਾ ਹੋਣਾ? ਕਦੋਂ ਪਰਮੇਸ਼ਰ ਦੀ ਬਾਣੀ ਪੂਰੀ ਹੋਣੀ ਹੈ? ਕਦੋਂ ਪਰਮੇਸ਼ਰ ਦੇ ਵਚਨ ਨੇ ਸਾਡੀ ਜ਼ਿੰਦਗੀ 'ਚ ਪੂਰਾ ਹੋਣਾ ਆ? ਮੇਰੇ ਭਾਈ ਭੈਣੋ, ਜਿਸ ਸਮੇਂ ਅਸੀਂ ਪਰਮੇਸ਼ਰ ਦੇ ਹੋਲੀ ਕਲਾਮ ਨੂੰ, ਜਿਸ ਸਮੇਂ ਅਸੀਂ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ, ਜਿਸ ਸਮੇਂ ਅਸੀਂ ਪਰਮੇਸ਼ਰ ਦੇ ਪੈਗਾਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖਾਂਗੇ, ਆਪਣੇ ਜੀਵਨ ਦੇ ਵਿੱਚ ਅਪਣਾਵਾਂਗੇ, ਜਿਸ ਸਮੇਂ ਅਸੀਂ ਪਰਮੇਸ਼ਰ ਦੇ ਪੈਗਾਮ ਨੂੰ ਮੰਨ ਲਵਾਂਗੇ, ਅਸੀਂ ਪਾਪ ਦਾ ਤਿਆਗ ਕਰ ਦਾਂਗੇ, ਠੱਗੀ ਬੇਈਮਾਨੀ ਦਾ ਤਿਆਗ ਕਰ ਦਾਂਗੇ, ਭੈੜੇ ਕੰਮਾਂ ਦਾ ਤਿਆਗ ਕਰ ਦਾਂਗੇ, ਜਦੋਂ ਆਪਣੀ ਬਦੀ ਨੂੰ ਤਿਆਗ ਦਵਾਂਗੇ, ਜਦੋਂ ਮਾੜੇ ਰਾਹ ਨੂੰ ਤਿਆਗ ਦਵਾਂਗੇ, ਜਦੋਂ ਮਾੜੀ ਸੰਗਤ ਛੱਡ ਦਿਆਂਗੇ, ਜਦੋਂ ਮਾੜੀਆਂ ਟੋਲੀਆਂ ਚੋਂ ਬਾਹਰ ਨਿਕਲ ਆਵਾਂਗੇ, ਜਦੋਂ ਮਾੜੇ ਕੰਮਾਂ ਚੋਂ ਬਾਹਰ ਨਿਕਲ ਆਵਾਂਗੇ, ਤੇ ਖੁਦਾ ਆਪਣੇ ਬਲਵਾਨ ਹੱਥ ਦੇ ਨਾਲ ਤੁਹਾਨੂੰ ਬਚਾ ਲੂਗਾ। ਪਰਮੇਸ਼ਰ ਆਪਣੇ ਬਲਵਾਨ ਹੱਥ ਨਾਲ ਤੁਹਾਨੂੰ ਬਚਾ ਲੂਗਾ। ਕਦੋਂ ਬਚਾਊਗਾ? ਜਦੋਂ ਤੁਸੀਂ ਪਾਪ ਦੇ ਨਾਲੋਂ ਨਾਤਾ ਤੋੜ ਲਿਆ, ਜਦੋਂ ਉੱਪਰ ਵਾਲੇ ਨਾਲ ਨਾਤਾ ਜੋੜ ਲਿਆ, ਜਦੋਂ ਪਰਮੇਸ਼ਰ ਦੇ ਨਾਲ ਨਾਤਾ ਜੋੜ ਲਿਆ, ਜਦੋਂ ਤੁਹਾਡਾ ਨਾਤਾ ਦੁਨੀਆ ਬਣਾਉਣ ਵਾਲੇ ਪਰਮੇਸ਼ਰ ਨਾਲ ਜੁੜ ਗਿਆ, ਜਦੋਂ ਤੁਹਾਡਾ ਨਾਤਾ ਸੰਸਾਰ ਦੀ ਰਚਨਾ ਕਰਨ ਵਾਲੇ ਪਰਮੇਸ਼ਰ ਦੇ ਨਾਲ ਜੁੜ ਗਿਆ, ਜਦੋਂ ਤੁਹਾਡਾ ਰਿਸ਼ਤਾ ਉਹਦੇ ਨਾਲ ਜੁੜ ਗਿਆ, ਤੇ ਫਿਰ ਤੁਹਾਡੀਆਂ ਗੱਲਾਂ ਦਾ ਵੀ ਉੱਤਰ ਆਊਗਾ। ਪ੍ਰਾਰਥਨਾ ਤੇ ਬਾਅਦ ਦੀ ਗੱਲ ਹੈ, ਤੁਸੀਂ ਗੱਲਾਂ ਹੀ ਕਰਦੇ ਹੋਵੋਗੇ ਤਾਂ ਪਰਮੇਸ਼ਰ ਤੁਹਾਡੀ ਸੁਣ ਲਊਗਾ। ਇਹ ਸੱਚਾਈ ਹੈ। ਪਰ ਅੱਜ ਸਾਡੀ ਦੁਹਾਈ ਦੇਣ ਤੇ ਵੀ ਸਾਡੀ ਨਹੀਂ ਸੁਣੀ ਜਾਂਦੀ, ਅੱਜ ਸਾਡੀ ਪ੍ਰਾਰਥਨਾ ਕਰਨ ਤੇ ਵੀ ਸਾਡੀ ਪ੍ਰਾਰਥਨਾ ਨਹੀਂ ਸੁਣੀ ਜਾਂਦੀ। ਉਹਦਾ ਕਾਰਨ ਕੀ ਹੈ? ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੇ ਨਾਲ ਨਾਤਾ ਹੀ ਨਹੀਂ ਜੋੜਦੇ ਪਏ, ਅਸੀਂ ਤਾਂ ਪਾਪ ਦੇ ਨਾਲ ਨਾਤਾ ਜੋੜਦੇ ਹਾਂ। ਸਾਨੂੰ ਹਾਸਾ ਮਜ਼ਾਕ ਪਸੰਦ ਹੈ, ਸਾਨੂੰ ਚੁਗਲੀ ਪਸੰਦ ਹੈ, ਸਾਨੂੰ ਠੱਗੀ ਦੀ ਕਮਾਈ ਪਸੰਦ ਹੈ, ਸਾਨੂੰ ਹਰੇਕ ਭਾਂਤ ਦੀਆਂ ਗਾਲਾਂ ਪਸੰਦ ਹੈ, ਸਾਨੂੰ ਹਰ ਤਰ੍ਹਾਂ ਦੀ ਦੁਨੀਆਦਾਰੀ ਦੀ ਚੀਜ਼ ਪਸੰਦ ਹੈ। ਪ੍ਰਾਰਥਨਾ ਕਰਨੀ ਪਸੰਦ ਨਹੀਂ, ਬਾਈਬਲ ਪੜ੍ਹਨੀ ਪਸੰਦ ਨਹੀਂ, ਫਾਸਟਿੰਗ ਪ੍ਰੇਅਰ ਕਰਨਾ, ਵਰਤ ਪ੍ਰਾਰਥਨਾ ਕਰਨਾ ਸਾਨੂੰ ਪਸੰਦ ਨਹੀਂ, ਉਹ ਚੀਜ਼ਾਂ ਪਸੰਦ ਨਹੀਂ। ਮੋਬਾਈਲ ਚਲਾਉਣਾ ਪਸੰਦ ਹੈ, ਟੀਵੀ ਦੇਖਣਾ ਪਸੰਦ ਹੈ, ਪਰ ਪ੍ਰਾਰਥਨਾ ਕਰਨੀ ਪਸੰਦ ਨਹੀਂ। ਕਿਉਂ? ਫਿਰ ਅਸੀਂ ਕਹਿੰਦੇ ਪਰਮੇਸ਼ਰ ਕਮਜ਼ੋਰ ਹੋ ਗਿਆ, ਸਾਡੀ ਸੁਣਦਾ ਨਹੀਂ। ਉਹ ਕਿੱਦਾਂ ਸੁਣੇ ਭਾਈ? ਜੇ ਅਸੀਂ ਪਰਮੇਸ਼ਰ ਦੇ ਨਾਲ ਨਾਤਾ ਹੀ ਨਹੀਂ ਕੋਈ ਜੋੜਿਆ, ਸਾਡਾ ਉਹਦੇ ਨਾਲ ਕੋਈ ਰਿਸ਼ਤਾ ਹੀ ਨਹੀਂ ਹੈਗਾ, ਤੇ ਸੁਣੇ ਕਿੱਦਾਂ? ਇੱਕ ਮਾਂ ਤੇ ਬੇਟੇ ਦੇ ਰਿਸ਼ਤੇ ਦੀ ਜੇ ਮੈਂ ਗੱਲ ਕਰਾਂ, ਬੱਚਾ ਰੋਂਦਾ ਆ, ਬੱਚਾ ਕੀ ਕਰਦਾ? ਰੋਂਦਾ ਆ, ਤੇ ਮਾਂ ਨੂੰ ਪਤਾ ਲੱਗ ਜਾਂਦਾ ਇਹ ਭੁੱਖਾ ਆ। ਮਾਂ ਉਸ ਬੱਚੇ ਨੂੰ ਦੁੱਧ ਪਿਲਾਉਂਦੀ ਹੈ। ਮੇਰੇ ਭਾਈ ਭੈਣੋ, ਮਾਂ ਨੂੰ ਪਤਾ ਮੈਂ ਬੱਚੇ ਨੂੰ ਕਦੋਂ ਦੁੱਧ ਪਿਲਾਉਣਾ, ਮਾਂ ਨੂੰ ਪਤਾ ਮੈਂ ਬੱਚੇ ਨੂੰ ਕਦੋਂ ਚੁੱਪ ਕਰਾਉਣਾ ਆ, ਕਦੋਂ ਗੋਦੀ ਚੱਕਣਾ ਆ, ਕਦੋਂ ਉਹਦੀ ਕੇਅਰ ਕਰਨੀ ਹੈ, ਕਦੋਂ ਉਹਦੀ ਦੇਖ ਰੇਖ ਕਰਨੀ ਹੈ। ਮਾਂ ਨੂੰ ਸਾਰਾ ਪਤਾ ਆ। ਪਰ ਇੱਕ ਔਰਤ ਗੁਆਂਢੀਆਂ ਦੇ ਬੱਚੇ ਦੇ ਨਾਲ ਨਹੀਂ ਇਦਾਂ ਕਰਦੀ। ਜਿਸ ਬੱਚੇ ਨੂੰ ਢਿੱਡ ਚੋਂ ਜਨਮ ਦਿੱਤਾ, ਜਿਸ ਬੱਚੇ ਦੇ ਨਾਲ ਮਾਂ ਦਾ ਰਿਸ਼ਤਾ ਆ, ਉਹ ਆਪਣੀਆਂ ਜ਼ਿੰਮੇਵਾਰੀਆਂ ਆਪ ਹੀ ਨਿਭਾਉਂਦੀ ਹੈ। ਜੇ ਤੁਹਾਡਾ ਉੱਪਰ ਵਾਲੇ ਦੇ ਨਾਲ ਤੁਹਾਡਾ ਰਿਸ਼ਤਾ ਹੋਵੇਗਾ ਤੇ ਖੁਦਾ ਮੰਗਣ ਤੋਂ ਪਹਿਲਾਂ ਦਊਗਾ। ਜੇ ਤੁਹਾਡਾ ਉੱਪਰ ਵਾਲੇ ਨਾਲ ਰਿਸ਼ਤਾ ਹੋਊਗਾ ਤੇ ਤੁਹਾਨੂੰ ਮੰਗਣ ਤੋਂ ਪਹਿਲਾਂ ਹੀ ਮਿਲ ਜਾਣਾ ਹੈ, ਮੰਗਣ ਦੀ ਲੋੜ ਨਹੀਂ ਪੈਣੀ। ਤੇ ਜੇ ਰਿਸ਼ਤਾ ਨਹੀਂ ਜੁੜਿਆ ਉਹਦੇ ਨਾਲ, ਜਿੰਨਾ ਮਰਜ਼ੀ ਮੰਗੀ ਜਾਓ, ਮਿਲਣਾ ਨਹੀਂ ਹੈ ਕੁਝ ਵੀ, ਕੁਝ ਨਹੀਂ ਮਿਲਣਾ। ਜੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂ, ਜੇ ਮੈਂ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਤੁਹਾਡੇ ਨਾਲ ਦੱਸਾਂ ਕਿ ਪਰਮੇਸ਼ਰ ਕਮਜ਼ੋਰ ਨਹੀਂ, ਉਹ ਤਾਂ ਸੁਣ ਸਕਦਾ, ਉਹਦੇ ਕੰਨ ਵੀ ਦਰੁਸਤ ਹੈ, ਉਹਦੇ ਹੱਥ ਵੀ ਦਰੁਸਤ ਹੈ, ਤੁਹਾਨੂੰ ਬਚਾ ਸਕਦਾ, ਪਰ ਰਿਸ਼ਤਾ ਤਾਂ ਜੋੜੋ ਉਹਦੇ ਨਾਲ।
ਜੇ ਮੈਂ ਗੱਲ ਕਰਾਂ, ਜਦੋਂ ਮਿਸਰ ਦੇ ਵਿੱਚੋਂ ਪਰਮੇਸ਼ਰ ਨੇ ਆਪਣੇ daas ਮੂਸਾ ਦੇ ਰਾਹੀਂ ਲੱਖਾਂ ਦੀ ਤਦਾਦ ਦੇ ਵਿੱਚ ਇਸਰਾਈਲੀ ਲੋਕਾਂ ਨੂੰ ਛੁਡਾਇਆ ਤੇ ਰਾਹ ਦੇ ਵਿੱਚ ਲਾਲ ਸਮੁੰਦਰ ਆ ਗਿਆ, ਤੇ ਬਾਈਬਲ ਦੇ ਵਿੱਚ ਲਿਖਿਆ, ਪਰਮੇਸ਼ਰ ਨੇ ਆਪਣੇ ਬੰਦੇ ਨੂੰ ਕਿਹਾ, ਘਬਰਾਓ ਨਾ, ਡਰੋ ਨਾ, ਬਸ ਚੁੱਪਚਾਪ ਖੜੇ ਰਹਿਣਾ ਤੁਸੀਂ, ਡਰਿਓ ਨਾ, ਖੜੇ ਰਹੋ। ਬਾਕੀ ਅੱਜ ਕੰਮ ਵੇਖਿਓ। ਤੇ ਖੁਦਾ ਦਾ ਕੰਮ ਐਡਾ ਵੱਡਾ ਹੋਇਆ, ਪਰਮੇਸ਼ਰ ਨੇ ਪਾਣੀ ਦੇ ਵਿੱਚੋਂ ਦੀ ਰਾਹ ਬਣਾ ਦਿੱਤੇ। ਪਰਮੇਸ਼ਰ ਨੇ ਪਾਣੀ ਦੇ ਵਿੱਚ ਦੀ ਰਾਹ ਬਣਾ ਦਿੱਤੇ, ਪਾਣੀ ਦੇ ਵਿੱਚ ਦੀ ਰਸਤੇ ਬਣ ਗਏ, ਪਾਣੀ ਦੀਆਂ ਕੰਧਾਂ ਬਣਾ ਦਿੱਤੀਆਂ। ਇਹ ਖੁਦਾ ਦੇ ਕੰਮ ਹੈ। ਸਮੁੰਦਰਾਂ ਦੇ ਵਿੱਚੋਂ ਦੀ ਸੁੱਕੀ ਧਰਤੀ ਕੱਢ ਦੇਣਾ, ਸਮੁੰਦਰਾਂ ਦੇ ਵਿੱਚੋਂ ਦੀ ਮਾਰਗ ਬਣਾ ਦੇਣਾ, ਇਹ ਖੁਦਾ ਦੇ ਕੰਮ ਹੈ। ਬਿਨਾਂ ਪਿੱਲਰਾਂ ਦੇ ਅਸਮਾਨ ਨੂੰ ਖੜਾ ਕਰ ਦੇਣਾ, ਸੂਰਜ ਨੂੰ ਖੜਾ ਕਰ ਦੇਣਾ, ਚੰਦਰਮਾ ਨੂੰ ਖੜਾ ਕਰ ਦੇਣਾ, ਦੁਨੀਆ ਦੀ ਪ੍ਰਤੇਕ ਵਸਤੂ ਨੂੰ ਖੜਾ ਕਰ ਦੇਣਾ, ਇਹ ਖੁਦਾਵੰਦ ਦੇ ਕੰਮ ਹੈ। ਮੇਰੇ ਭਾਈ ਭੈਣੋ, ਪਰਮੇਸ਼ਰ ਸਾਡੇ ਤੋਂ ਇਹੀ ਚਾਹੁੰਦਾ ਹੈ ਕਿ ਅਸੀਂ ਉਹ ਦਰਾਰ ਖਤਮ ਕਰੀਏ ਜਿਹੜੀ ਪਾਪ ਦੀ ਦਰਾਰ ਹੈ। ਅਸੀਂ ਉਹ ਦਰਾਰ ਖਤਮ ਕਰੀਏ ਜਿਹੜੀ ਬਦੀ ਦੀ ਦਰਾਰ ਹੈ। ਅਸੀਂ ਉਹ ਦਰਾਰ ਨੂੰ ਖਤਮ ਕਰੀਏ ਜਿਹੜੀ ਨਸ਼ਿਆਂ ਦੀ ਦਰਾਰ ਹੈ। ਅਸੀਂ ਉਹ ਦਰਾਰ ਖਤਮ ਕਰੀਏ ਜਿਹੜੀ ਹਰਾਮਕਾਰੀ, ਵਿਭਚਾਰ, ਜਨਾਹਕਾਰੀ ਦੀ ਦੀਵਾਰ ਹੈ। ਅਸੀਂ ਉਸ ਦਰਾਰ ਨੂੰ ਖਤਮ ਕਰੀਏ ਜਿਹੜੀ ਗਾਲਾਂ ਕੱਢਣ ਵਾਲੀ ਦਰਾਰ ਹੈ, ਜਿਹਦੇ ਕਾਰਨ ਖੁਦਾ ਤੇ ਸਾਡੇ ਵਿਚਕਾਰ ਦਰਾਰ ਪਈ ਹੋਈ ਹੈ। ਅਸੀਂ ਗਾਲਾਂ ਕੱਢ ਕੇ ਪਰਮੇਸ਼ਰ ਨਾਲ ਮਿਲਾਪ ਨਹੀਂ ਕਰ ਸਕਦੇ। ਅਸੀਂ ਜਨਾਹਕਾਰੀ ਕਰਕੇ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਕਰ ਸਕਦੇ। ਅਸੀਂ ਨਿੰਦਿਆ ਚੁਗਲੀ ਕਰਕੇ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਕਰ ਸਕਦੇ। ਅਸੀਂ ਠੱਗੀ ਬੇਈਮਾਨੀ ਦਾ ਰਸਤਾ ਅਪਣਾ ਕੇ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਕਰ ਸਕਦੇ। ਜੇ ਪਰਮੇਸ਼ਰ ਦੇ ਨਾਲ ਮਿਲਾਪ ਕਰਨਾ ਆ, ਜੇ ਪਰਮੇਸ਼ਰ ਦੇ ਨਾਲ ਮਿਲਣਾ ਆ, ਤੇ ਤੁਹਾਨੂੰ ਆਪਣਾ ਮਨ ਸਾਫ਼ ਕਰਨਾ ਪੈਣਾ ਤੇ ਭੈੜੇ ਕੰਮਾਂ ਤੋਂ ਤੋਬਾ ਕਰਕੇ ਉਹ ਦਰਾਰ ਖਤਮ ਕਰਨੀ ਪੈਣੀ ਆ ਜਿਹੜੀ ਦਰਾਰ ਤੁਹਾਨੂੰ ਪਰਮੇਸ਼ਰ ਦੇ ਨੇੜੇ ਜਾਣ ਨਹੀਂ ਦਿੰਦੀ। ਮੇਰੇ ਭਾਈ ਭੈਣੋ, ਉਹ ਪਰਮੇਸ਼ਰ ਬਹੁਤ ਮਹਾਨ ਹੈ। ਪਰਮੇਸ਼ਰ ਸ਼ਕਤੀਸ਼ਾਲੀ ਪਰਮੇਸ਼ਰ ਹੈ। ਉਹ ਪ੍ਰਭੂ ਬਹੁਤ ਵੱਡਾ ਪਰਮੇਸ਼ਰ ਹੈ। ਉਹ ਪ੍ਰਭੂ ਦੇ ਕੰਮ ਬਹੁਤ ਵੱਡੇ ਕੰਮ ਹੈ। ਜੇ ਤੁਸੀਂ ਉਹਦੇ ਹੁਕਮਾਂ ਦੀ ਪਾਲਣਾ ਕਰੋ, ਜੇ ਤੁਸੀਂ ਉਹਦੀਆਂ ਵਿਧੀਆਂ ਨੂੰ ਮੰਨੋ, ਜੇ ਉਹਦੇ ਕਲਾਮ ਦੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖੋ, ਤੇ ਉਹ ਪਰਮੇਸ਼ਰ ਤੁਹਾਡੀ ਜ਼ਿੰਦਗੀ ਨੂੰ ਆਪਣੀਆਂ ਆਸ਼ੀਸ਼ਾਂ ਦੇ ਨਾਲ ਭਰਪੂਰ ਕਰ ਦੇਗਾ। ਪਰਮੇਸ਼ਵਰ ਜੀ ਆਪ ਸਾਰਿਆਂ ਨੂੰ ਬਰਕਤ ਦੇਣ ਔਰ ਆਪਣੀ ਕਿਰਪਾ ਪ੍ਰਗਟ ਕਰਨ। ਸਾਰਿਆਂ ਨੂੰ ਜੈ ਮਸੀਹ ਦੀ। God bless you.